Reciprocal pronouns. ਅੱਜ ਅਸੀਂ reciprocal pronoun ਬਾਰੇ ਗੱਲ ਕਰਾਂਗੇ। Reciprocal pronouns indicate a mutual action or relationship between two or more people or things. ਪਰਸਪਰ ਸਰਵਣਾਂ ਦੋ ਜਾਂ ਦੋ ਤੋਂ ਵੱਧ ਲੋਕਾਂ ਜਾਂ ਚੀਜ਼ਾਂ ਵਿਚਕਾਰ ਆਪਸੀ ਕਿਰਿਆ ਜਾਂ ਸੰਬੰਧਾਂ ਨੂੰ ਦਰਸਾਉਂਦੇ ਹਨ। ਇਸ ਵਿੱਚ ਦੋ reciprocal pronoun ਬਾਰੇ ਅੱਜ ਅਸੀਂ ਗੱਲ ਕਰਾਂਗੇ। ਇੱਕ ਈਚ ਅਦਰ, ਜੋ ਕਿ ਦੋ ਜਾਣਿਆਂ ਲਈ ਵਰਤਿਆ ਜਾਂਦਾ ਹੈ। For example, Gagan and Hardeep helped each other. Gagan ਅਤੇ ਹਰਦੀਪ ਨੇ ਇੱਕ ਦੂਜੇ ਦੀ ਮਦਦ ਕੀਤੀ। ਦੂਸਰਾ ਵਨ ਅਨਦਰ, ਦੋ ਜਾਣਿਆਂ ਤੋਂ ਵੱਧ ਵਿਅਕਤੀਆਂ ਲਈ ਵਰਤਿਆ ਜਾਂਦਾ ਹੈ, ਜਿੱਥੇ ਦੋ ਤੋਂ ਵੱਧ ਵਿਅਕਤੀ ਇਕੱਠੇ ਹੋਣ। They are open and honest with one another. ਉਹ ਇੱਕ ਦੂਜੇ ਨਾਲ ਖੁੱਲ੍ਹੇ ਅਤੇ ਇਮਾਨਦਾਰ ਹਨ।